ਮੈਂ ਇੱਥੇ ਦੇਖੋ, ਇੱਥੇ ਆ ਮੈਂ ਮੇਰੇ ਤੋਂ ਹੱਥ ਨਾਲ ਲਿਖਾਇਆ ਬੈਲਫ ਨੇ। ਮੈਂ ਬਲਕਾਰ ਸਿੰਘ, ਡਿਗਰੀ ਹੋਲਡਰ ਅਟਾਰਨੀ, ਜੋ ਕਿ ਅੱਜ ਮੈਨੂੰ ਇਹ ਪੁਲਿਸ ਕ- ਜਿਹੜਾ ਮੌਕੇ 'ਤੇ ਬੈਲਫ ਨੇ ਕਬਜ਼ਾ ਦਵਾਇਆ। ਆਹ ਬੈਲਫ ਦੀ ਰਿਪੋਰਟ ਹੈ ਅਤੇ ਇਹ ਜਿਹੜੀ ਅਤੇ ਜਿਹੜਾ ਉਹ ਤੁਹਾਨੂੰ ਇੰਗਲਿਸ਼ ਵਾਲਾ ਇੱਕ ਉਹ ਤੁਹਾਡੀ ਪੁਲਿਸ ਨਾਲ ਆਈ ਆ, ਉਹ ਰਪਟ ਆ ਤੁਹਾਡੇ ਥਾਣੇ ਦੀ।
ਪੜ੍ਹ ਲਈ ਮੈਂ ਪਿੱਛੇ।
ਇਹ ਰਪਟ ਆ ਤੁਹਾਡੇ ਥਾਣੇ ਦੀ। ਇਹ ਇਹੀ ਹੈ। ਅਹ ਅਸੀਂ ਫੜਾਤੀ ਸੀ ਨਾ ਉਹ ਜਿਹੜੀ ਥਾਣੇ ਵਾਲਾ ਤੁਹਾਨੂੰ?
ਹਾਂਜੀ। ਤੁਸੀਂ ਜਿਹੜਾ ਇਹ ਕੇ ਇਹਨਾਂ ਦਾ ਕੇਸ ਚੱਲਦਾ ਹੁਣ, ਉਹ- ਉਹਦੀ ਰਿਪਲਾਈ ਦਿੱਤੀ ਹੈ ਕੋਈ?
ਹਾਂਜੀ ਸਰ, ਵਕੀਲ ਪੇਸ਼ ਹੁੰਦਾ, ਰਿਪਲਾਈ ਦੇ ਰਹੇ ਹਾਂ।
ਹੂੰ।
ਇਹ ਕੇਸ ਤਾਂ ਸਰ ਕੋਰਟ ਨੇ ਕਬਜ਼ਾ ਦਵਾਤਾ, ਕੇਸ ਤਾਂ ਚੱਲਦੇ ਹੀ ਰਹਿੰਦੇ ਨੇ।
ਨਹੀਂ, ਮੇਰੀ ਗੱਲ ਸੁਣੋ, ਉਹ ਤਾਂ ਚੱਲੀ
ਆ ਕੋਈ ਸਟੇ ਤਾਂ ਕੋਈ ਦਿੱਤਾ ਹੀ ਨਹੀਂ ਕੋਰਟ ਨੇ, ਕੋਈ ਸਟੇ ਤਾਂ ਕੋਰਟ
ਏਦਾਂ ਥੋੜ੍ਹੀ ਹੁੰਦਾ ਕਿ ਕਬਜ਼ਾ ਦਵਾਤਾ।
ਉਹ ਸਟੇ ਵਾਲਾ ਹੈਗਾ ਤੁਹਾਡੇ ਕੋਲ?
ਨੇ
ਹੈਲੋ।
ਹਾਂਜੀ ਹਾਂਜੀ, ਸਾਡੇ ਕੋਲ ਚੋਣਾਂ ਕਰਿਆ
ਕੋਈ ਹੈ ਹੀ ਨਹੀਂ, ਸਟੇ ਤਾਂ ਕੋਈ ਕ-
ਹੈਗੀ ਆ ਸਾਡੇ ਕੋਲ।
ਸਾਰੇ।
ਦਿੱਤਾ ਹੀ ਨਹੀਂ ਕੋਈ।
ਸਟੇ ਵਾਲਾ ਕਾਗਜ਼ ਆ, ਸਟੇ ਆ ਫੜੋ ਜੀ ਆਪਣੇ ਕੋਲ।
ਆ ਦਿੱਤਾ ਤਾਂ ਹੈਗਾ ਤੁਹਾਨੂੰ, ਆਹ ਦੇਖੋ ਸਟੇ ਵਾਲਾ ਕਾਗਜ਼। ਹਾਂਜੀ।
ਉਹ ਕਿਹੜਾ ਕਾਗਜ਼ ਆ ਮੰਗਲ?
ਹਾਂਜੀ, ਤੁਹਾਡੀ ਰਜਿਸਟਰੀ।
ਹਾਂਜੀ ਹਾਂਜੀ। ਸੀਪੀ ਸਾਹਿਬ ਨੂੰ।
ਜਗ੍ਹਾ ਸਾਡੇ ਪਾਪਾ ਜੀ ਦੇ ਨਾਂ ਤੇ ਹੈ ਜਗ੍ਹਾ, ਕਿਸੇ ਦੇ ਨਾਂ ਤੇ
ਚਲੋ ਛੱਡੋ।
ਪਤਾ ਜੀ, ਵੀ ਬਜ਼ੁਰਗ, ਬਹੁਤ ਬਜ਼ੁਰਗ ਜਿਹੜੇ ਆਪਣੇ ਪੁਰਾਣੇ ਆ।
ਨਹੀਂ ਹਜੇ। ਉਹਨਾਂ ਦੇ ਨਾਂ ਸੀ, ਸਾਡੇ ਇਹਨਾਂ ਦੇ ਦਾਦੇ ਦੇ ਨਿਆਣਿਆਂ ਦੇ ਨਾਂ, ਦਾਦੇ ਦੇ ਨਾਂ ਮਕਾਨ। ਸੰਤ ਰਾਮ ਦੇ ਵੀ ਨਹੀਂ, ਕਿਸੇ ਦੇ ਨਾਂ ਤੇ ਨਹੀਂ ਸੀ ਮਕਾਨ।
ਅੱਛਾ।
ਹੁਣ ਵੀ ਰਜਿਸਟਰੀ ਦਾਦੇ ਦੇ ਨਾਂ ਹੀ ਬੋਲਦੀ ਪਈ ਹੈ।
ਸਾਡੀ ਬੀਬੀ ਦੇ ਨਾਂ ਤੇ ਨਹੀਂ ਸੀ ਮਕਾਨ, ਸਾਡੇ ਪਾਪਾ ਜੀ ਦੇ ਨਾਂ ਤੇ
ਅੱਛਾ।
ਰਜਿਸਟਰੀ ਕਿਹ ਤੋਂ, ਕਿਹਦੇ ਨਾਂ ਤੋਂ ਹੋਈ ਹੈ ਤੁਹਾਡੀ?
ਮਕਾਨ ਤਾਂ।
ਇਹ ਸੰਤ ਰਾਮ ਤੋਂ, ਸੰਤ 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 ਰਾਮ ਸੌ ਗਜ।
ਦੇਖੀ ਰਜਿਸਟਰੀ ਕਿਹ ਤੋਂ ਹੋਈ, ਕਿੰਨੀ ਜਗ੍ਹਾ ਇਹ ਤੇ ਲਿਖੀ ਹੋਣੀ ਹੈ?
ਸੰਤਰਾਮ ਕੱਲਾ ਰਜਿਸਟਰੀ ਕਰਾ ਨਹੀਂ ਸਕਦਾ, ਸਾਡੇ ਵਾਰਸਾਂ ਦੇ ਸਾਈਨ ਦਿਖਾਓ।
ਇੱਕ ਜਾਂ ਇੱਕ ਘਰ 'ਚ ਮੈਂਬਰ ਨਾ ਹੋਵੇ ਤਾਂ ਨਹੀਂ ਹੁੰਦਾ।
ਸਰ, ਗਿਆਰਾਂ ਸਾਲ ਹੋ ਗਏ, ਫਿਰ ਇਹਨਾਂ ਨੇ ਕੋਈ ਕਾਰਵਾਈ ਕਿਉਂ ਨਹੀਂ ਕਰਾਈ ਜੀ? ਉਹ ਨਹੀਂ ਸੀਗਾ ਇਕੱਲਾ, ਜੋ ਇਕੱਲਾ ਨਹੀਂ ਸੀਗਾ ਵਾਰਸ।
ਹੁਣ ਹੋ ਜਾਣੀ ਕਾਰਵਾਈ, ਹੁਣ ਕਾਰਵਾਈ ਕਰਨੀ ਆਪਾਂ, ਹੁਣ ਕੁਛ ਨਹੀਂ ਕਰਨਾ, ਕਾਰਵਾਈ ਉਹ ਕਰਨੀ ਹੁਣ।